ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸ਼ੁਰੂਆਤ ਕਰਦੇ ਇਸ ਵੇਲੇ ਦੀਆਂ ਟੌਪ ਵੀਹ ਹੈਡਲਾਈਨ ਦੇ ਨਾਲ।
ਫ਼ਖ਼ਰ-ਏ-ਕੌਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅੰਤਿਮ ਵਿਦਾਈ, ਸਰਕਾਰੀ ਸਨਮਾਨਾਂ ਨਾਲ ਸਾਬਕਾ ਸੀਐਮ ਬਾਦਲ ਦਾ ਅੰਤਿਮ ਸੰਸਕਾਰ, ਇੱਕੀ ਤੋਪਾਂ ਦੀ ਦਿੱਤੀ ਗਈ ਸਲਾਮੀ। ਜਲੰਧਰ 'ਚ ਅੱਜ ਸੀਐਮ ਮਾਨ ਨੇ ਦੋ ਥਾਵਾਂ ਤੇ ਕੀਤਾ ਰੋਡ ਸ਼ੋਅ, ਗੁਰਾਇਆ ਤੇ ਆਦਮਪੁਰ ਦਾ ਕੀਤਾ ਦੌਰਾ। Punjab ਪੁਲਿਸ ਦੇ ਹੱਥ ਲੱਗੀ ਵੱਡੀ ਸਫਲਤਾ, ਜੱਗੂ ਭਗਵਾਨਪੁਰੀਆ ਗੈਂਗ ਦਾ ਭਗੌੜਾ ਨਿਤਿਨ ਨਾਹਰ ਦੋ ਸਾਥੀਆਂ ਸਣੇ ਗ੍ਰਿਫਤਾਰ, ਹਥਿਆਰ ਵੀ ਕੀਤੇ ਬਰਾਮਦ। Punjab 'ਚ ਕੋਰੋਨਾ ਦੇ ਤਿੰਨ ਸੌ ਵੀਹ ਨਵੇਂ ਮਾਮਲੇ, ਐਕਟਿਵ ਮਾਮਲਿਆਂ ਦੀ ਗਿਣਤੀ ਅਠਾਰਾਂ ਸੌ ਤਰੇਹਠ ਤੋਂ ਪਾਰ। ਨਹੀਂ ਰਹੇ ਓਲੰਪੀਅਨ ਮੁੱਕੇਬਾਜ਼ ਪਦਮ ਸ਼੍ਰੀ ਅਰਜੁਨ ਅਵਾਰਡੀ ਤੇ ਏਸ਼ੀਆ ਗੋਲਡ ਮੈਡਲਿਸਟ ਕੌਰ ਸਿੰਘ ਖਨਾਲ ਖੁਰਦ, ਸੀਐਮ ਮਾਨ ਨੇ ਪ੍ਰਗਟਾਇਆ ਦੁੱਖ। ਫਰੀਦਕੋਟ 'ਚ ਦੋ ਦਿਨ ਲਈ ਧਾਰਾ ਇੱਕ ਸੌ ਚੁਤਾਲੀ ਦਾ ਹੁਕਮ ਜਾਰੀ, ਸਰਕਾਰ ਵੱਲੋਂ ਪੀ ਐਸ ਟੀ ਈ ਟੀ ਦੋ ਲਈ ਸਖਤ ਸੁਰੱਖਿਆ ਪ੍ਰਬੰਧਾਂ ਦੀਆਂ ਹਦਾਇਤਾਂ। ਬਠਿੰਡਾ ਤੇ ਤਲਵੰਡੀ ਸਾਬੋ ਰੋਡ ਤੇ ਵਾਪਰੀ ਦੁਰਘਟਨਾ, ਅਣਪਛਾਤੇ ਵਾਹਨ ਨੇ ਕਾਰ ਨੂੰ ਮਾਰੀ ਟੱਕਰ ਤੇ ਲੋਕਾਂ ਦੀ ਹੋਈ ਮੌਤ। ਬੀਐਸਐਫ ਨੂੰ ਮਿਲੀ ਵੱਡੀ ਸਫਲਤਾ, ਅੰਮ੍ਰਿਤਸਰ 'ਚ ਇੱਕ ਪਾਕਿਸਤਾਨੀ ਡਰੋਨ ਤੇ ਕਰੀਬ ਦੋ ਕਿਲੋ ਹੈਰੋਇਨ ਕੀਤੀ ਜ਼ਬਤ। ਫੌਜਦਾਰੀ ਤੇ ਦੀਵਾਨੀ ਕੇਸਾਂ ਦੇ ਸਾਰੇ ਰਿਕਾਰਡ ਨੂੰ ਬਣਾਇਆ ਜਾਵੇ ਡਿਜੀਟਲ, ਸੁਪਰੀਮ ਕੋਰਟ ਤੇ ਜ਼ਿਲ੍ਹਾ ਅਦਾਲਤਾਂ ਨੂੰ ਦਿੱਤੇ ਨਿਰਦੇਸ਼। ਸਾਬਕਾ Punjab Congress ਪ੍ਰਧਾਨ ਨਵਜੋਤ ਸਿੰਘ ਸਿੱਧੂ ਦੀ ਸੁਰੱਖਿਆ ਵਧਾਉਣ ਨੂੰ ਲੈ ਕੇ ਪਟੀਸ਼ਨ ਤੇ Punjab ਸਰਕਾਰ ਨੂੰ ਨੋਟਿਸ ਜਾਰੀ। ਮਨੀਸ਼ ਸਿਸੋਦੀਆ ਦੀਆਂ ਵਧੀਆਂ ਮੁਸ਼ਕਲਾਂ, ਕੋਰਟ ਨੇ ਵਧਾਈ ਨਿਆਇਕ ਹਿਰਾਸਤ, ਪਤਨੀ ਹਸਪਤਾਲ 'ਚ ਭਰਤੀ। ਭਾਰਤੀ ਫੌਜ ਜ਼ਿੰਦਾਬਾਦ, ਸੁਡਾਨ ਤੋਂ ਭਾਰਤ ਪਰਤੇ ਲੋਕਾਂ ਨੇ ਲਾਏ ਨਾਅਰੇ, ਛੇ ਸੌ ਤੇਰਾਂ ਲੋਕਾਂ ਨੂੰ ਕੀਤਾ ਗਿਆ ਏਅਰਲਿਫਟ। ਨੋਇਡਾ ਦੇ ਨੱਬੇ ਪ੍ਰਾਈਵੇਟ ਸਕੂਲਾਂ ਤੇ ਲੱਗਾ ਇੱਕ ਇੱਕ ਲੱਖ ਦਾ ਜੁਰਮਾਨਾ, ਕੋਰੋਨਾ ਕਾਲ 'ਚ ਵਸੂਲੀ ਸੀ ਮਨਮਾਨੀ ਫੀਸ। ਛੱਤੀਸਗੜ੍ਹ ਨਕਸਲੀ ਹਮਲੇ ਦੇ ਬਾਅਦ ਅਮਿਤ ਸ਼ਾਹ ਨੇ ਸੀਐਮ ਬਘੇਲ ਨਾਲ ਕੀਤੀ ਗੱਲ, ਹਰ ਸੰਭਵ ਮਦਦ ਦਾ ਦਿੱਤਾ ਭਰੋਸਾ। ਨਾਰੋਲ 'ਚ ਪੁਲਿਸ ਨੇ ਫੜੀ ਸ਼ਰਾਬ ਤੇ ਬੀਅਰ ਨਾਲ ਭਰੀ ਕਾਰ, ਰਾਜਸਥਾਨ 'ਚ ਕੀਤੀ ਜਾਣੀ ਸੀ ਸਪਲਾਈ। ਉੱਤਰਾਖੰਡ ਕੈਬਨਿਟ ਮੰਤਰੀ ਚੰਦਨ ਰਾਮਦਾਸ ਦਾ ਦੇਹਾਂਤ, ਬਾਗੇਸ਼ਵਰ ਹਸਪਤਾਲ 'ਚ ਲਏ ਆਖਰੀ ਸਾਹ। ਵਨ ਅਰਥ ਵਨ ਹੈਲਥ ਸੰਮੇਲਨ ਅੱਜ ਤੋਂ ਹੋਇਆ ਸ਼ੁਰੂ, ਪੀਐਮ ਮੋਦੀ ਨੇ ਵਰਚੁਅਲ ਤੌਰ ਤੇ ਕੀਤਾ ਸੰਬੋਧਨ। ਪੀਐਮ ਮੋਦੀ ਦੇ ਮਜ਼ਾਕ ਤੇ ਪ੍ਰਿਯੰਕਾ ਗਾਂਧੀ ਨੇ ਜਤਾਈ ਨਾਰਾਜ਼ਗੀ, ਕਿਹਾ ਖੁਦਕੁਸ਼ੀ ਵਰਗੇ ਗੰਭੀਰ ਵਿਸ਼ੇ ਦਾ ਮਜ਼ਾਕ ਉਡਾਉਣਾ ਠੀਕ ਨਹੀਂ। ਲੰਡਨ 'ਚ ਖਾਲਿਸਤਾਨ ਸਮਰਥਕਾਂ ਦੇ ਵਧਦੇ ਪ੍ਰਭਾਵ ਤੇ ਕਮਿਸ਼ਨ ਨੇ ਕੀਤੀ ਚਿੰਤਾ ਪ੍ਰਗਟ, ਸਰਕਾਰ ਨੂੰ ਇਸ ਮੁੱਦੇ ਨੂੰ ਹੱਲ ਕਰਨ ਦੀ ਕੀਤੀ ਅਪੀਲ। ਕਰਾਚੀ ਤੋਂ ਲਾਹੌਰ ਜਾ ਰਹੀ ਯਾਤਰੀ ਟ੍ਰੇਨ ਨੂੰ ਲੱਗੀ ਅੱਗ, ਦੋ ਯਾਤਰੀਆਂ ਦੀ ਮੌਤ, ਚਾਰ ਬੱਚੇ ਲਾਪਤਾ।
ਇਸ ਨੂੰ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਅਪਡੇਟਸ ਨੂੰ ਲੈ ਕੇ। ਤੁਸੀਂ ਵੇਖਦੇ ਰਹੋ S M Z news.